ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਆਓ ਬਿਨਾਂ ਕਿਸੇ ਦੇਰੀ ਦੇ ਅੱਜ ਦੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਸੱਚ ਦੀ ਜਿੱਤ। ਪਿੰਡ ਦੀ ਗਲੀ ਦੇ ਕੋਨੇ ਤੇ ਇੱਕ ਬੁੱਢਾ ਕਸਾਈ ਰਹਿੰਦਾ ਸੀ। ਉਹ ਸਦਾ ਕਹਿੰਦਾ ਸੀ, ਸੱਚ ਬੋਲਣ ਨਾਲ ਰੋਟੀ ਨਹੀਂ ਮਿਲਦੀ। ਲੋਕ ਵੀ ਕਈ ਵਾਰ ਉਸ ਦੀ ਗੱਲ ਨਾਲ ਸਹਿਮਤ ਹੋ ਜਾਂਦੇ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਜਵਾਨ ਆਇਆ। ਉਸ ਦਾ ਨਾਂ ਸੀ ਮੋਹਨ। ਉਹ ਸਦਾ ਸੱਚ ਬੋਲਦਾ ਸੀ, ਕਦੇ ਵੀ ਝੂਠ ਨਹੀਂ ਬੋਲਦਾ ਸੀ। ਮੋਹਨ ਨੇ ਪਿੰਡ ਵਿੱਚ ਆਪਣੀ ਛੋਟੀ ਜਿਹੀ ਦੁਕਾਨ ਖੋਲ੍ਹੀ। ਲੋਕ ਪਹਿਲਾਂ ਤਾਂ ਹੱਸੇ, ਕਿਹਾ, ਸੱਚੀ ਗੱਲਾਂ ਕਰਕੇ ਇੱਥੇ ਵਪਾਰ ਨਹੀਂ ਚੱਲਦਾ। ਪਰ ਮੋਹਨ ਨੇ ਕਦੇ ਹਾਰ ਨਹੀਂ ਮੰਨੀ। ਕੁਝ ਹਫ਼ਤੇ ਵਿੱਚ ਮੋਹਨ ਦੀ ਦੁਕਾਨ ਚੰਗੀ ਚੱਲਣ ਲੱਗ ਪਈ। ਲੋਕਾਂ ਨੇ ਵੇਖਿਆ ਕਿ ਉਹ ਸੱਚੀ ਗੱਲ ਕਰਦਾ ਹੈ, ਧੋਖਾ ਨਹੀਂ ਦਿੰਦਾ ਤੇ ਉਸ ਦੀਆਂ ਚੀਜ਼ਾਂ ਸੌਖੀਆਂ ਤੇ ਸੱਚੀਆਂ ਹੁੰਦੀਆਂ ਹਨ। ਹੁਣ ਲੋਕ ਉਸ 'ਤੇ ਭਰੋਸਾ ਕਰਨ ਲੱਗੇ। ਕੁਝ ਮਹੀਨੇ ਬਾਅਦ ਪਿੰਡ ਦੇ ਸਭ ਤੋਂ ਅਮੀਰ ਜ਼ਮੀਂਦਾਰ ਨੇ ਆਪਣਾ ਸਾਰਾ ਕੱਚਾ ਸਮਾਨ ਮੋਹਨ ਕੋਲੋਂ ਖਰੀਦਣਾ ਸ਼ੁਰੂ ਕਰ ਦਿੱਤਾ। ਪਿੰਡ ਵਾਲਿਆਂ ਨੇ ਵੀ ਆਪਣਾ ਰੁਖ ਬਦਲ ਲਿਆ। ਇੱਕ ਦਿਨ ਉਹੀ ਕਸਾਈ ਮੋਹਨ ਕੋਲ ਆਇਆ ਤੇ ਆਖਿਆ, ਮੋਹਨ ਪੁੱਤ, ਮੈਂ ਤਾਂ ਸੋਚਿਆ ਸੀ ਸੱਚ ਨਾਲ ਰੋਟੀ ਨਹੀਂ ਮਿਲਦੀ, ਪਰ ਤੂੰ ਸਾਬਤ ਕਰ ਦਿੱਤਾ ਕਿ ਸੱਚ ਦੀ ਸਦਾ ਜਿੱਤ ਹੁੰਦੀ। ਮੋਹਨ ਹੌਲੀ ਹੱਸਿਆ ਤੇ ਕਿਹਾ, ਚਾਚਾ ਜੀ, ਝੂਠ ਤੇ ਹਮੇਸ਼ਾ ਥੋੜ੍ਹੇ ਸਮੇਂ ਲਈ ਜਿੱਤਦਾ ਹੈ, ਪਰ ਸੱਚ ਹਮੇਸ਼ਾ ਲਈ। ਸੋ ਦੋਸਤੋ, ਆਪਾਂ ਨੂੰ ਇਸ ਕਹਾਣੀ ਤੋਂ ਇਹ ਸਿੱਖਣ ਨੂੰ ਮਿਲਿਆ ਕਿ ਸੱਚੀ ਗੱਲ ਕਰਨੀ ਕਦੇ ਵੀ ਘਾਟਾ ਨਹੀਂ ਦਿੰਦੀ। ਸੱਚ ਹਮੇਸ਼ਾ ਅੰਤ ਵਿੱਚ ਜਿੱਤਦਾ ਹੈ। ਸੋ ਦੋਸਤੋ, ਸਾਡੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Facebook ਦੇ ਪੇਜ ਨੂੰ ਫੋਲੋ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।